ਬੁਰੇ ਬਣੋ ਤਾਂ ਹੀ ਸਫਲ ਬਣੋਗੇ, ਬੁਰੇ ਬਣੋ ਤਾਂ ਹੀ ਸਫਲ ਬਣੋਗੇ, ਇਹ ਇੱਕ ਭਰਮ ਆ ਜਾਂ ਬਿਲਕੁਲ ਹਕੀਕਤ ਹੈਗੀ ਆ? ਬੁਰੇ ਬਣੋਗੇ ਤਾਂ ਸਫਲ ਬਣੋਗੇ, ਇਹ ਭਰਮ ਆ ਜਾਂ ਵਾਕਈ ਇੱਕ ਹਕੀਕਤ ਹੈਗੀ ਆ? ਅੱਜ ਆਪਾਂ ਇਹ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਦੋਂ ਅਸੀਂ ਸਮਾਜ ਵਿੱਚ ਗੱਲ ਸੁਣਦੇ ਹਾਂ ਤਾਂ ਅਕਸਰ ਲੋਕ, ਇਸ ਦੁਨੀਆ ਵਿੱਚ ਹਰ ਇਨਸਾਨ ਸਫਲ ਹੋਣਾ ਚਾਹੁੰਦਾ ਹੈ। ਕਿਉਂ ਨਾ ਸੋਚੇ, ਹਰ ਇਨਸਾਨ ਨੂੰ ਸਫਲ ਹੋਣ ਦਾ ਹੱਕ ਹੈ। ਇਸ ਦੁਨੀਆ ਵਿੱਚ ਸਫਲ ਹੋਣਾ ਹੈ ਤਾਂ ਥੋੜ੍ਹੇ ਜਿਹੇ ਤੁਹਾਨੂੰ ਬੁਰੇ ਜ਼ਰੂਰ ਬਣਨਾ ਪਊਗਾ, ਕਿਉਂਕਿ ਸਿੱਧੇ ਸਾਧੇ ਲੋਕ ਹੁੰਦੇ ਜਿਹੜੇ, ਉਹਨਾਂ ਦਾ ਇੱਥੇ ਗੁਜ਼ਾਰਾ ਨਹੀਂ ਹੁੰਦਾ ਗਾ। ਸਿੱਧੇ ਸਾਧੇ ਜਿਹੜੇ ਲੋਕਾਂ ਦਾ ਇੱਥੇ ਗੁਜ਼ਾਰਾ ਨਹੀਂ ਹੈਗਾ। ਇਹ ਗੱਲ ਸੁਣ ਕੇ ਕਈਆਂ ਦੇ ਮਨ ਵਿੱਚ ਸ਼ੰਕਾ ਪੈਦਾ ਹੋ ਜਾਂਦਾ ਹੈ। ਇਹ ਗੱਲ ਸੁਣ ਕੇ ਕਈਆਂ ਦੇ ਮਨ ਦੇ ਵਿੱਚ ਸ਼ੰਕਾ ਪੈ ਜਾਂਦਾ, ਕੀ ਇਹ ਸੱਚੀ ਹੈ? ਕੀ ਸੱਚਮੁੱਚ ਹੀ ਇਹ ਗੱਲ ਸਹੀ ਹੈ ਜਾਂ ਕੀ ਸੱਚਮੁੱਚ ਹੀ ਇਹ ਇਮਾਨਦਾਰ ਹੈ? ਨਰਮ ਦਿਲ ਸੱਚੇ ਲੋਕ ਕਦੇ ਉਚਾਈਆਂ ਤੱਕ ਨਹੀਂ ਪਹੁੰਚ ਸਕਦੇ। ਕੀ ਸਫਲਤਾ ਦਾ ਰਸਤਾ ਸਿਰਫ ਚਲਾਕੀ, ਸਖਤੀ ਅਤੇ ਕਈ ਵਾਰ ਬੇਈਮਾਨੀ ਰਾਹੀਂ ਮਿਲਦਾ ਹੈ? ਜਰਾ ਉਪਰੋਕਤ ਮੈਂ ਜਿਹੜੀਆਂ ਚੀਜ਼ਾਂ ਬੋਲੀਆਂ ਨੇ, ਜ਼ਰੂਰ ਤੁਸੀਂ ਡੀਪਲੀ ਜਾ ਕੇ ਸੋਚਿਓ। ਇਸ ਵਿਚਾਰ ਦੀ ਜਿਹੜੀ ਡੂੰਘਾਈ ਹੈ ਵਿੱਚ ਅਸੀਂ ਜਾਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਤੁਸੀਂ ਹਮੇਸ਼ਾ ਦਿਲ ਨੂੰ ਛੂਹਣ ਵਾਲੇ ਤੇ ਗਹਿਰਾਈ ਵਾਲੇ ਲੇਖ ਹੀ ਸਾਡੇ ਇਸ ਚੈਨਲ ਤੇ ਤੁਸੀਂ ਸੁਣੇ ਨੇ। ਜੇਕਰ ਤੁਸੀਂ ਇਹਨਾਂ ਨੂੰ ਪਸੰਦ ਕਰਦੇ ਹੋ ਤਾਂ ਸਾਡੇ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਪੇਜ ਤੇ ਹੋ ਤਾਂ ਪੇਜ ਨੂੰ ਫੋਲੋ ਕਰ ਲਿਓ। ਜੇਕਰ ਚੈਨਲ ਤੇ ਹੋ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੇ ਆਪਣੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਇਸ ਲਈ ਅਸੀਂ ਇਸ ਮੌਜੂਦਾ ਜਿਹੜੀ ਗੱਲਬਾਤ ਹੈਗੀ ਆ, ਸਿਰਫ ਇਹ ਇੱਕ ਬਾਹਰੀ ਸਫਲਤਾ ਨਹੀਂ ਹੈਗੀ, ਸੱਚੀ ਅੰਦਰੂਨੀ ਕਾਮਯਾਬੀ ਦੇ ਪੱਖੋਂ ਵੀ ਵੇਖਾਂਗੇ ਅਸੀਂ ਵੀ ਕੀ ਇਹ ਵਾਕਈ ਸੱਚ ਹੈ। ਬੁਰਾ ਕੌਣ ਹੁੰਦਾ ਹੈ? ਸਭ ਤੋਂ ਪਹਿਲਾਂ ਇਹ ਸਮਝਣਾ ਜ਼ਰੂਰੀ ਹੈ ਕਿ ਬੁਰਾ ਬਣੋ ਦਾ ਅਰਥ ਕੀ ਹੈਗਾ। ਕੀ ਬੁਰਾ ਬਣਨਾ ਮਤਲਬ ਬੇਈਮਾਨ ਹੋਣਾ ਹੈ? ਕੀ ਬੁਰਾ ਬਣਨਾ ਮਤਲਬ ਲੋਕਾਂ ਦਾ ਦਿਲ ਦੁਖਾਉਣਾ ਹੈ? ਕੀ ਬੁਰਾ ਬਣਨਾ ਮਤਲਬ ਧੋਖੇ ਨਾਲ ਅੱਗੇ ਵਧਣਾ ਹੈ?
ਅਸਲ ਵਿੱਚ ਜਦੋਂ ਲੋਕ ਕਹਿੰਦੇ ਹਨ ਬੁਰੇ ਬਣੋ, ਉਹ ਅਕਸਰ ਦੋ ਅਰਥਾਂ ਵਿੱਚ ਕਹਿੰਦੇ ਹਨ। ਦੋ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ ਉਹ। ਲੋਕਾਂ ਦੀ ਹਰ ਗੱਲ ਮੰਨੋ, ਹੱਦ ਬਣਾਓ ਅਤੇ ਆਪਣਾ ਹੱਕ ਲਓ। ਲੋਕਾਂ ਦੀ ਹਰ ਗੱਲ ਮੰਨੋ, ਹੱਦਾਂ ਬਣਾਓ ਆਪਣੀਆਂ ਵੀ ਇਹ ਤੋਂ ਬਾਅਦ ਆਪਾਂ ਅੱਗੇ ਬਾਹਰ ਨਹੀਂ ਜਾਣਾ ਹੈਗਾ, ਤੇ ਆਪਣੇ ਹੱਕ ਲਓ ਜਿੱਥੋਂ ਤੱਕ ਤੁਹਾਡਾ ਬਣਦਾ ਹੈਗਾ। ਇੱਥੇ ਬੁਰੇ ਬਣਨਾ ਹਕੀਕਤ ਵਿੱਚ ਮਜ਼ਬੂਤ ਬਣਨਾ ਹੈ, ਨਾ ਕਿ ਬੇਈਮਾਨ ਬਣਨਾ। ਅਸਲ ਵਿੱਚ ਹਕੀਕਤ ਵਿੱਚ ਇਹਦਾ ਕੀ ਮਤਲਬ ਹੈਗਾ? ਮਜ਼ਬੂਤ ਬਣਨਾ ਹੈ, ਨਾ ਕਿ ਬੇਈਮਾਨ ਬਣਨਾ, ਇਹਦਾ ਅਸਲ ਸੱਚ ਜਿਹੜਾ ਹੈਗਾ। ਦੂਸਰਾ ਇਹਦੇ 'ਚ ਹੈਗਾ ਕਿ ਦੁਨੀਆ ਦਾ ਸੱਚ, ਸਿੱਧੇ ਲੋਕ ਕਿਉਂ ਪਿੱਛੇ ਰਹਿ ਜਾਂਦੇ ਹਨ? ਭੋਲੇ ਭਾਲੇ ਲੋਕ, ਸਿੱਧੇ ਸਾਦੇ ਲੋਕ ਉਹ ਕਿਉਂ ਪਿੱਛੇ ਰਹਿ ਜਾਂਦੇ ਆ? ਇਹ ਦੁਨੀਆ ਦਾ ਸੱਚ ਹੈ ਬਿਲਕੁਲ। ਅਕਸਰ ਅਸੀਂ ਵੇਖਦੇ ਹਾਂ ਕਿ ਜੋ ਬਹੁਤ ਹੀ ਨਰਮ ਦਿਲ ਹੁੰਦੇ ਹਨ ਲੋਕ, ਹਰ ਕਿਸੇ ਦੀ ਮਦਦ ਕਰਦੇ ਹਨ, ਆਪਣੇ ਹੱਕ ਲਈ ਖੜ੍ਹੇ ਨਹੀਂ ਹੁੰਦੇ, ਉਹ ਕਈ ਵਾਰ ਦੁਖੀ ਰਹਿ ਜਾਂਦੇ ਹਨ। ਲੋਕ ਉਹਨਾਂ ਦੀ ਭਲਾਈ ਦਾ ਗਲਤ ਫਾਇਦਾ ਚੁੱਕ ਲੈਂਦੇ ਆ। ਪਰ ਇੱਥੇ ਗਲਤੀ ਚੰਗਾ ਹੋਣਾ ਨਹੀਂ ਹੈ, ਗਲਤੀ ਹੈ ਬਿਨਾਂ ਹੱਦਾਂ ਦੇ ਚੰਗਾ ਹੋਣਾ, ਕਿਉਂਕਿ ਕੋਈ ਬਾਉਂਡਰੀ ਵਾਲ ਹੀ ਨਹੀਂ ਸੀ ਉਲੀਕਿਆ ਹੋਇਆ ਆਪਣੇ ਦਾਇਰੇ ਦੇ ਵਿੱਚ ਵੀ ਇੱਥੋਂ ਤੱਕ ਸਾਡੀ ਬਾਉਂਡਰੀ ਹੈਗੀ ਹੈ। ਬਿਨਾਂ ਹੱਦਾਂ ਦੇ ਚੰਗੇ ਹੋਣਾ ਵੀ ਇੱਕ ਇਹੀ ਹੈ। ਜੋ ਇਨਸਾਨ ਆਪਣੇ ਆਪ ਨੂੰ ਭੁਲਾ ਕੇ ਸਿਰਫ ਹੋਰਨਾਂ ਲਈ ਜਿਉਂਦਾ ਹੈ, ਉਹ ਅੰਦਰੋਂ ਖਾਲੀ ਹੋ ਜਾਂਦਾ ਹੈ। ਜਦੋਂ ਉਹ ਖਾਲੀ ਹੋ ਜਾਂਦਾ ਹੈ ਤਾਂ ਉਸਦੀ ਚਮਕ ਆ ਜਿਹੜੀ ਉਹ ਘੱਟ ਹੋ ਜਾਂਦੀ ਹੈ। ਤੀਸਰਾ ਹੈਗਾ ਕਿ ਬੇਈਮਾਨੀ ਨਾਲ ਮਿਲੀ ਸਫਲਤਾ ਸੱਚੀ ਹੁੰਦੀ ਹੈ। ਇੱਥੇ ਇਹ ਵੀ ਸੋਚਣ ਦਾ ਵਿਸ਼ਾ ਹੈਗਾ ਕਿ ਕੀ ਬੇਈਮਾਨੀ ਨਾਲ ਜਿਹੜੀ ਸਫਲਤਾ ਮਿਲਦੀ ਹੈ ਵਾਕਈ ਉਹ ਸੱਚੀ ਹੁੰਦੀ ਹੈ। ਕਈ ਲੋਕ ਧੋਖਾ ਦੇ ਕੇ, ਚਲਾਕੀ ਨਾਲ ਲੋਕਾਂ ਨੂੰ ਵਰਤ ਕੇ ਉੱਚੇ ਅਹੁਦੇ ਤੱਕ ਪਹੁੰਚ ਜਾਂਦੇ ਆ। ਕਈ ਲੋਕ ਜ਼ਿੰਦਗੀ ਦੇ ਵਿੱਚ ਧੋਖਾ ਤੇ ਚਲਾਕੀ ਨਾਲ ਲੋਕਾਂ ਨੂੰ ਵਰਤ ਕੇ ਉੱਚੇ ਅਹੁਦੇ ਤੱਕ ਪਹੁੰਚ ਜਾਂਦੇ ਆ, ਪਰ ਕੀ ਉਹ ਅੰਦਰੋਂ ਸੁਖੀ ਹੁੰਦੇ ਆ? ਉਹ ਇਨਸਾਨ ਹੁੰਦੇ ਆ ਜਿਹੜੇ ਇਸ ਤਰ੍ਹਾਂ ਦੇ ਚਲਾਕੀ ਨਾਲ ਅੱਗੇ ਵਧਣ ਵਾਲੇ, ਉਹ ਅੰਦਰੋਂ ਸੁਖੀ ਹੁੰਦੇ ਆ? ਬਾਹਰੋਂ ਵੱਡੀ ਕਾਰ, ਵੱਡਾ ਘਰ, ਪੈਸਾ, ਇਹ ਸਭ ਸਫਲਤਾ ਦੀ ਨਿਸ਼ਾਨੀ ਨਹੀਂ। ਸਫਲਤਾ ਤਾਂ ਸਿਰਫ ਉਹ ਆ ਜਦੋਂ ਤੁਸੀਂ ਰਾਤ ਨੂੰ ਸੌਂਦੇ ਹੋ ਅਤੇ ਤੁਹਾਡੀ ਆਤਮਾ ਸ਼ਾਂਤ ਹੁੰਦੀ ਹੈ। ਧੋਖੇ ਨਾਲ ਮਿਲੀ ਕਾਮਯਾਬੀ ਅਕਸਰ ਡਰ ਨਾਲ ਭਰੀ ਹੁੰਦੀ ਹੈ।
ਡਰ ਕਦੇ ਸੱਚ ਸਾਹਮਣੇ ਨਾ ਆ ਜਾਵੇ, ਕਿਉਂਕਿ ਉਹ ਬੇਈਮਾਨ ਬੰਦੇ ਦੇ ਮਨ ਦੇ ਵਿੱਚ ਹਰ ਵੇਲੇ ਇਹੀ ਹੁੰਦੀ ਹੈ। ਧੋਖੇ ਨਾਲ ਜਿਹੜੀ ਮਿਲੀ ਕਾਮਯਾਬੀ ਹੁੰਦਾ, ਅਕਸਰ ਡਰ ਨਾਲ ਭਰੀ ਹੁੰਦੀ ਹੈਗੀ ਉਹ। ਡਰ ਪਤਾ ਕੀ ਹੁੰਦਾ? ਵੀ ਕਦੇ ਸੱਚ ਸਾਹਮਣੇ ਨਾ ਆ ਜਾਵੇ ਮੇਰਾ। ਡਰ ਆ ਕਦੇ ਕੋਈ ਹੋਰ ਵੀ ਮੇਰੇ ਨਾਲ ਇਹ ਨਾ ਕਰ ਜਾਵੇ। ਇਹ ਵੀ ਡਰ ਹੀ ਹੁੰਦਾ ਗਾ ਕਿ ਕੋਈ ਹੋਰ ਵੀ ਮੇਰੇ ਨਾਲ ਇਹ ਨਾ ਕਰ ਜਾਵੇ। ਚੌਥਾ ਹੈਗਾ ਫਿਰ ਬੁਰੇ ਬਣੋ ਦਾ ਅਸਲ ਅਰਥ ਕੀ ਹੈਗਾ? ਬੁਰੇ ਬਣੋ ਦਾ ਜਿਹੜਾ ਅਸਲ ਅਰਥ ਆ, ਉਹ ਕੀ ਹੈਗਾ? ਜੇ ਅਸੀਂ ਇਸ ਵਾਕ ਨੂੰ ਬੜਾ ਡੀਪਲੀ ਸਮਝੀਏ ਤਾਂ ਇਸ ਦਾ ਅਸਲ ਅਰਥ ਹੈ, ਬੁਰੇ ਬਣੋ ਉਹਨਾਂ ਲਈ ਜੋ ਤੁਹਾਡੀ ਕਦਰ ਨਹੀਂ ਕਰਦੇ। ਬੁਰੇ ਬਣੋ ਉਹਨਾਂ ਲਈ ਜੋ ਤੁਹਾਡੀ ਕਦਰ ਨਹੀਂ ਕਰਦੇ। ਬੁਰੇ ਬਣੋ ਜਦੋਂ ਕੋਈ ਤੁਹਾਡਾ ਤੁਹਾਡੀ ਹੱਦਾਂ ਲੰਘਦਾ ਹੈਗਾ। ਬੁਰੇ ਉਦੋਂ ਬਣੋ ਜਦੋਂ ਕੋਈ ਤੁਹਾਡੀ ਹੱਦਾਂ ਲੰਘਦਾ ਹੈਗਾ। ਬੁਰੇ ਉਦੋਂ ਬਣੋ ਜਦੋਂ ਤੁਹਾਡੇ ਸੁਪਨੇ ਤੁਹਾਡੇ ਹੌਸਲੇ ਮੰਗਦੇ ਹਨ। ਇੱਥੇ ਬੁਰਾ ਮਤਲਬ ਇੱਥੇ ਬੁਰਾ ਬਣਨਾ ਮਤਲਬ ਹੈ ਨਹੀਂ ਕਹਿਣਾ ਸਿੱਖੋ, ਆਪਣੀ ਇੱਜ਼ਤ ਕਰਨੀ ਸਿੱਖੋ, ਆਪਣੇ ਸਮੇਂ ਦੀ ਜਿਹੜੀ ਕਦਰ ਆ ਉਹ ਕਰਨੀ ਤੁਸੀਂ ਸਿੱਖੋ। ਪੰਜਵਾਂ, ਇਹਦੇ ਵਿੱਚ ਇਤਿਹਾਸ ਗਵਾਹ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚ। ਦੁਨੀਆ ਦੇ ਵੱਡੇ ਸਫਲ ਲੋਕਾਂ ਨੂੰ ਸ਼ੁਰੂ ਵਿੱਚ ਅਜੀਬ, ਸਖਤ ਤੇ ਬੜੇ ਉਹਨਾਂ ਨੂੰ ਕਠੋਰ ਕਿਹਾ ਜਾਂਦਾ ਹੈ। ਜਦੋਂ ਕੋਈ ਆਪਣੇ ਸੁਪਨੇ ਲਈ ਖੜਦਾ ਹੈ, ਲੋਕਾਂ ਨੂੰ ਉਹ ਬੁਰਾ ਲੱਗਦਾ ਹੈ। ਜਦੋਂ ਕੋਈ ਇਨਸਾਨ ਆਪਣੇ ਸੁਪਨੇ ਲਈ, ਆਪਣੇ ਹੱਕ ਲਈ ਖੜਦਾ, ਲੋਕਾਂ ਨੂੰ ਉਹ ਫਿਰ ਬੁਰਾ ਲੱਗਦਾ, ਕਿਉਂਕਿ ਉਹ ਸਮਾਜ ਦੀ ਭੀੜ ਤੋਂ ਵੱਖਰਾ ਹੁੰਦਾ ਹੈ। ਸੱਚ ਇਹਦੇ 'ਚ ਇਹ ਹੈਗਾ, ਜੋ ਭੀੜ ਤੋਂ ਵੱਖਰਾ ਚੱਲਦਾ ਹੈ ਉਹੀ ਰਾਹ ਬਣਾਉਂਦਾ ਹੈ। ਜਿਹੜਾ ਬੰਦਾ ਭੀੜ ਤੋਂ ਵੱਖਰਾ ਚੱਲਦਾ ਗਾ, ਉਹੀ ਰਾਹ ਬਣਾਉਂਦਾ ਹੈ। ਛੇਵਾਂ ਬਿੰਦੂ ਇਹਦੇ 'ਚ ਚੰਗਾ ਦਿਲ ਅਤੇ ਮਜ਼ਬੂਤ ਦਿਮਾਗ ਦੋਵੇਂ ਜ਼ਰੂਰੀ ਨੇ ਇਹਦੇ 'ਚ। ਸਫਲਤਾ ਲਈ ਦੋ ਚੀਜ਼ਾਂ ਦੀ ਲੋੜ ਹੈ, ਚੰਗਾ ਦਿਲ ਤੇ ਮਜ਼ਬੂਤ ਦਿਮਾਗ। ਜੇ ਸਿਰਫ ਦਿਲ ਨਾਲ ਚੱਲੋਗੇ ਤਾਂ ਲੋਕ ਵਰਤ ਲੈਣਗੇ, ਜੇ ਸਿਰਫ ਦਿਮਾਗ ਨਾਲ ਚੱਲੋਗੇ ਤਾਂ ਰਿਸ਼ਤੇ ਟੁੱਟ ਜਾਣਗੇ। ਸਫਲਤਾ ਦਾ ਰਾਜ ਹੈ ਦਿਲ ਅਤੇ ਦਿਮਾਗ ਦਾ ਬਰਾਬਰ ਸੰਤੁਲਨ, ਬੈਲੈਂਸ ਇਹਦਾ ਬਰਾਬਰ ਹੋਣਾ। ਸੱਤਵਾਂ ਇਹਦੇ 'ਚ ਹੈਗਾ ਕਿ ਸਫਲਤਾ ਦੀ ਜਿਹੜੀ ਸੱਚੀ ਪਰਿਭਾਸ਼ਾ ਕੀ ਹੁੰਦੀ ਹੈ, ਸਹੀ ਕੀ ਹੁੰਦੀ ਹੈ ਸਫਲਤਾ ਦੀ। ਸਫਲਤਾ ਸਿਰਫ ਪੈਸਾ ਨਹੀਂ, ਸਫਲਤਾ ਹੈ ਸਫਲਤਾ ਲਈ ਕੀ ਪਰਿਭਾਸ਼ਾ ਹੈ ਕਿ ਮਨ ਦੀ ਸ਼ਾਂਤੀ, ਆਪਣੇ ਕੰਮਾਂ ਦੇ ਨਾਲ ਸੰਤੁਸ਼ਟ ਰਹਿਣਾ, ਆਪਣੇ ਮਾਤਾ ਪਿਤਾ ਦੇ ਅੱਖਾਂ ਵਿੱਚ ਮਾਣ, ਆਪਣੀ ਆਤਮਾ ਨਾਲ ਸੱਚਾਈ। ਜੇ ਸਭ ਕੁਝ ਹੈ ਤਾਂ ਤੁਸੀਂ ਪਹਿਲਾਂ ਹੀ ਸਫਲ ਹੋ।
ਅੱਠਵਾਂ, ਜਦੋਂ ਲੋਕ ਤੁਹਾਨੂੰ ਬੁਰਾ ਕਹਿਣ, ਜਦੋਂ ਲੋਕ ਤੁਹਾਨੂੰ ਬੁਰਾ ਕਹਿਣ, ਜਦੋਂ ਤੁਸੀਂ ਆਪਣੇ ਹੱਕ ਲਈ ਖੜ੍ਹਦੇ ਹੋ, ਜਦੋਂ ਤੁਸੀਂ ਗਲਤ ਗੱਲ ਨੂੰ ਮੰਨਣ ਤੋਂ ਇਨਕਾਰ ਕਰਦੇ ਹੋ, ਜਦੋਂ ਤੁਸੀਂ ਆਪਣੇ ਸੁਪਨਿਆਂ ਲਈ ਸਮਾਂ ਕੱਢਦੇ ਹੋ, ਤਾਂ ਲੋਕ ਕਹਿਣਗੇ ਇਹ ਬਦਲ ਗਿਆ ਹੈ, ਹੁਣ ਬੁਰਾ ਹੋ ਗਿਆ ਹੈ। ਪਰ ਯਾਦ ਰੱਖੋ, ਹਰ ਬਦਲਾਅ ਬੁਰਾ ਨਹੀਂ ਹੁੰਦਾ। ਕਈ ਵਾਰ ਬਦਲਾਅ ਹੀ ਤਰੱਕੀ ਹੁੰਦਾ ਹੈ। ਇਹਨੂੰ ਆਤਮਿਕ ਜਿਹੜੀ ਦ੍ਰਿਸ਼ਟੀ ਹੈ ਸਾਡੀ ਅੰਦਰਲੀ, ਉਹਦੇ ਨਾਲ ਸੋਚਣ ਦੀ ਲੋੜ ਆ। ਦ੍ਰਿਸ਼ਟੀਕੋਣ ਕੀ ਕਹਿੰਦਾ? ਆਤਮਿਕ ਦ੍ਰਿਸ਼ਟੀਕੋਣ ਆਤਮਿਕ ਰਾਹ ਸਿਖਾਉਂਦਾ ਹੈ, ਕਿਸੇ ਨਾਲ ਬੁਰਾ ਨਾ ਕਰੋ ਧਾਰਮਿਕ ਪੱਖ ਤੋਂ, ਪਰ ਕਿਸੇ ਨੂੰ ਆਪਣੇ ਨਾਲ ਬੁਰਾ ਕਰਨ ਦੀ ਇਜਾਜ਼ਤ ਇਜਾਜ਼ਤ ਵੀ ਤੁਸੀਂ ਬਿਲਕੁਲ ਨਾ ਦਿਓ। ਇਹ ਸਭ ਤੋਂ ਵੱਡੀ ਸਮਝ ਹੈ। ਜਦੋਂ ਤੁਸੀਂ ਅੰਦਰੋਂ ਮਜ਼ਬੂਤ ਹੋ ਜਾਂਦੇ ਹੋ ਤਾਂ ਤੁਹਾਨੂੰ ਬੁਰਾ ਬਣਨ ਦੀ ਲੋੜ ਨਹੀਂ ਰਹਿੰਦੀ। ਤੁਸੀਂ ਸਿਰਫ ਸੱਚੇ ਅਤੇ ਨਿਡਰ ਬਣ ਜਾਂਦੇ ਹੋ। ਦਸਵਾਂ ਇਹਦੇ 'ਚ ਬਿੰਦੂ ਹੈਗਾ, ਨਤੀਜਾ ਕੀ ਸਫਲ ਹੋਣ ਲਈ ਬੁਰਾ ਬਣਨਾ ਲਾਜ਼ਮੀ ਹੈਗਾ? ਲਾਸਟ ਦੇ ਵਿੱਚ ਇਹਦੇ 'ਚ ਕੀ ਨਤੀਜਾ ਨਿਕਲਦਾ ਹੈਗਾ ਕਿ ਕੀ ਸਫਲ ਹੋਣ ਲਈ ਬੁਰਾ ਬਣਨਾ ਲਾਜ਼ਮੀ ਹੈ? ਨਹੀਂ। ਸਫਲ ਹੋਣ ਲਈ ਬੇਈਮਾਨ ਜਾਂ ਕਠੋਰ ਦਿਲ ਬਣਨਾ ਜ਼ਰੂਰੀ ਨਹੀਂ ਹੈ, ਪਰ ਇਹ ਜ਼ਰੂਰੀ ਹੈ ਕਿ ਤੁਸੀਂ ਆਪਣੀ ਕਦਰ ਕਰੋ, ਤੁਸੀਂ ਆਪਣੇ ਸੁਪਨਿਆਂ ਨਾਲ ਧੋਖਾ ਨਾ ਕਰੋ, ਤੁਸੀਂ ਹਰ ਕਿਸੇ ਨੂੰ ਖੁਸ਼ ਕਰਨ ਦੀ ਆਦਤ ਛੱਡੋ। ਜੇ ਇਹ ਕਰਨ ਨਾਲ ਕੋਈ ਤੁਹਾਨੂੰ ਬੁਰਾ ਕਹਿੰਦਾ ਹੈ ਤਾਂ ਉਹ ਬੁਰਾਈ ਨਹੀਂ, ਉਹ ਤੁਹਾਡੀ ਤਾਕਤ ਹੈ। ਅਖੀਰ ਦੇ ਵਿੱਚ ਦੋ ਸ਼ਬਦ ਹੈ, ਦੋ ਤਰ੍ਹਾਂ ਦੇ ਲੋਕ ਹੁੰਦੇ ਹੈਗੇ। ਅਖੀਰ 'ਚ ਤੁਹਾਨੂੰ ਮੈਂ ਦੱਸ ਦਿਆਂ ਕਿ ਦੁਨੀਆ ਵਿੱਚ ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਨੰਬਰ ਇੱਕ, ਜੋ ਹੋਰਨਾਂ ਨੂੰ ਖੁਸ਼ ਕਰਦੇ ਕਰਦੇ ਆਪਣੇ ਆਪ ਨੂੰ ਖੋਹ ਲੈਂਦੇ ਨੇ ਇੱਕ। ਦੂਸਰਾ, ਜੋ ਆਪਣੇ ਆਪ ਨੂੰ ਸੰਭਾਲਦੇ ਹਨ ਅਤੇ ਫਿਰ ਹੋਰਨਾਂ ਦੀ ਮਦਦ ਕਰਦੇ ਹਨ। ਸੱਚੀ ਸਫਲਤਾ ਦੂਜੇ ਵਰਗ ਵਿੱਚ ਹੈ। ਸਫਲਤਾ ਦੀ ਦਾ ਜਿਹੜਾ ਰਸਤਾ ਹੈਗਾ, ਬੁਰਾਈ ਤੋਂ ਨਹੀਂ ਬਲਕਿ ਹਿੰਮਤ, ਅਨੁਸ਼ਾਸਨ, ਆਤਮ ਸਨਮਾਨ ਤੋਂ ਲੰਘਦਾ। ਜੇ ਲੋਕ ਕਹਿਣ ਕਿ ਤੁਸੀਂ ਬਦਲ ਗਏ ਹੋ ਤਾਂ ਮੁਸਕਰਾਓ ਅਤੇ ਕਹੋ, ਮੈਂ ਬੁਰਾ ਨਹੀਂ ਬਣਿਆ, ਮੈਂ ਸਿਰਫ ਆਪਣੇ ਲਈ ਸੱਚਾ ਹੋ ਗਿਆ ਹਾਂ। ਦੋਸਤੋ, ਜੇਕਰ ਸਾਡੀ ਗੱਲਬਾਤ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।